ਮਹਾਤਮਾ ਬੁੱਧ ਜੀ, ਉਹਨਾਂ ਦੇ ਕੋਲ ਇੱਕ ਮਾਈ ਆਈ, ਉਹਨੇ ਆਪਣਾ ਪੁੱਤਰ ਚੱਕਿਆ ਹੋਇਆ ਮਰਿਆ, ਉਹਦੀ ਲਾਸ਼ ਚੱਕੀ ਹੈ, ਕੋਲ ਲੈ ਕੇ ਆਈ, ਦੋ ਹੱਥੜੇ ਪਾਉਂਦੀ ਆ, ਵਹਿਣ ਪਾਉਂਦੀ ਆ, ਕਹਿਣ ਲੱਗੀ ਮੇਰਾ ਪੁੱਤ ਜਿੰਦਾ ਕਰ ਦਿਓ, ਇੱਕ ਪੁੱਤ ਸੀ, ਮੈਂ ਇਹਦੇ ਬਿਨਾਂ ਰਹਿ ਨਹੀਂ ਸਕਦੀ। ਉਹ ਕਹਿੰਦੇ ਮਾਂ ਤੇਰਾ ਪੁੱਤ ਜਿੰਦਾ ਕਰ ਦਿਆਂਗਾ, ਪਰ ਇੱਕ ਕੰਮ ਕਰ, ਤੂੰ ਹਰ ਘਰ ਦੇ ਵਿੱਚ ਜਾ, ਉਸ ਘਰ ਦੇ ਵਿੱਚ ਜਾ ਜਿਸ ਘਰ ਵਿੱਚ ਕੋਈ ਮਰਿਆ ਨਹੀਂ, ਜਿਸ ਘਰ ਵਿੱਚ ਮੌਤ ਨਹੀਂ ਆਈ, ਉੱਥੋਂ ਸਰੋਂ ਦੇ ਦਾਣੇ ਲੈ ਕੇ ਆ। ਉਸ ਘਰ ਵਿੱਚੋਂ ਸਰੋਂ ਦੇ ਦਾਣੇ ਲੈ ਕੇ ਆ ਜਿਸ ਘਰ ਵਿੱਚ ਮੌਤ ਆਈ ਨਹੀਂ, ਜਿਸ ਘਰ ਵਿੱਚ ਮੌਤ ਨਹੀਂ ਆਈ, ਜਿਸ ਘਰ ਵਿੱਚ ਕੋਈ ਮਰਿਆ ਨਹੀਂ ਆ। ਉਹ ਮਾਈ ਤੜਕੇ ਤੋਂ ਲੈ ਕੇ ਸ਼ਾਮ ਤੱਕ ਚੱਕਰ ਲਾਉਂਦੀ ਰਹੀ, ਪਰ ਉਹਨੂੰ ਇਹੋ ਜਿਹਾ ਘਰ ਕੋਈ ਨਹੀਂ ਮਿਲਿਆ ਜਿਸ ਘਰ ਵਿੱਚ ਕੋਈ ਮਰਿਆ ਨਾ ਹੋਵੇ। ਆਖੋ ਵਾਹਿਗੁਰੂ, ਕੋਈ ਮਰਿਆ ਨਾ ਹੋਵੇ। ਜਿਹਦੇ ਘਰ ਵੀ ਜਾਵੇ, ਕੋਈ ਕਵੇ ਸਾਡੀ ਧੀ ਮਰ ਗਈ ਆ, ਕੋਈ ਕਵੇ ਸਾਡਾ ਪੁੱਤਰ ਮਰ ਗਿਆ, ਕੋਈ ਕਵੇ ਮੇਰਾ ਬਾਪ ਮਰ ਗਿਆ, ਕੋਈ ਮਾਂ, ਕੋਈ ਬਜ਼ੁਰਗ, ਹਰ ਘਰ ਦੇ ਵਿੱਚ ਮੌਤ ਆਈ ਆ। ਦੁਨੀਆ 'ਚ ਇਹੋ ਜਿਹਾ ਕੋਈ ਘਰ ਨਹੀਂ ਹੈਗਾ ਜਿਸ ਘਰ ਵਿੱਚ ਮੌਤ ਨਾ ਆਈ ਹੋਵੇ। ਆਖੋ ਸਤਨਾਮ ਵਾਹਿਗੁਰੂ। ਇਹੋ ਜਿਹਾ ਘਰ ਹੈ ਹੀ ਨਹੀਂ ਦੁਨੀਆ 'ਚ। ਉਹ ਹਾਰ ਥੱਕ ਕੇ ਟੁੱਟ ਕੇ ਵਾਪਸ ਆਈ, ਕਹਿਣ ਲੱਗੀ ਜੀ ਨਹੀਂ, ਹਰ ਘਰ ਵਿੱਚ ਮੌਤ ਆਈ ਆ। ਫਿਰ ਕਹਿੰਦੇ ਮਾਤਾ ਤੂੰ ਕਿਉਂ ਰੋਨੀ ਆ, ਤੂੰ ਕਿਉਂ ਟੈਨਸ਼ਨ ਲੈਂਦੀ ਆ, ਤੂੰ ਕਿਉਂ ਚਿੰਤਾ ਕਰਦੀ ਆ? ਜਦੋਂ ਮੌਤ ਨੇ ਆਉਣਾ ਹੀ ਆਉਣਾ ਹੈ, ਮੌਤ ਨੇ ਲੈ ਕੇ ਹੀ ਜਾਣਾ, ਤੈਨੂੰ ਪਤਾ ਹਰ ਘਰ ਵਿੱਚ ਮੌਤ ਆਈ ਆ, ਫਿਰ ਤੇਰੇ ਘਰ ਵਿੱਚ ਵੀ ਮੌਤ ਆਉਣੀ ਸੀ ਆਉਣੀ, ਤੇਰੇ ਘਰ ਵਿੱਚ ਵੀ ਤਾਂ ਆਉਣੀ ਆਉਣੀ ਸੀ, ਇਸ ਘਰ ਵਿੱਚ ਵੀ ਆਉਣੀ ਸੀ। ਇਸ ਵਾਸਤੇ ਕਹਿੰਦੇ ਜੇ ਗਵਾਂਢੀ ਦੇ ਆਈ ਆ, ਸਾਡੇ ਵੀ ਆ ਸਕਦੀ ਆ। ਇਹ ਤੂੰ ਮਨ ਵਿੱਚ ਨਾ ਸੋਚੀ ਸੱਜਣਾ, ਇਹ ਮੌਤ ਬੜੀ ਪਰਬਲ ਹੈ। ਸਭ ਦਰਵਾਜ਼ੇ ਭੰਨ, ਮਲਕਲ ਮੌਤ ਜਾ ਆਵਸੀ, ਸਭ ਦਰਵਾਜ਼ੇ ਭੰਨ। ਕਹਿਣਗੇ ਜਿੱਦਣ ਆਉਣਾ ਉਹਨੇ ਸਾਰੇ ਦਰਵਾਜ਼ੇ ਭੰਨ ਕੇ ਆ ਜਾਣਾ, ਉਹਨੇ ਸਾਰੇ ਦਰਵਾਜ਼ੇ ਤੋੜ ਕੇ ਆ ਜਾਣਾ ਤੇਰੇ ਤੱਕ, ਤੇਰੇ ਤੱਕ ਤੈਨੂੰ ਲੈ ਜਾਣਾ। ਤੂੰ ਭਾਵੇਂ ਸੁਚੇਤ ਨਾ ਹੋਵੇਂ, ਪਰ ਮੌਤ ਸੁਚੇਤ ਹੈ, ਉਹ ਮੋਢੇ ਤੇ ਬੈਠੀ ਆ, ਤੇਰੇ ਕੋਲ ਹੈ, ਉਹ ਉਹ ਉਡੀਕਦੀ ਪਈ ਆ। ਕਹਿਣ ਲੱਗੇ ਬਾਣੀ ਤਾਂ ਇੱਥੋਂ ਤੱਕ ਕਹਿੰਦੀ ਧਰਮਰਾਜ ਤੇਰੇ ਸਾਹ ਗਿਣਦਾ, ਧਰਮਰਾਜ ਤੇਰੇ ਸਾਹ ਗਿਣਦਾ, ਗਿਣਦਾ ਤੇਰੇ ਸਾਹਾਂ ਨੂੰ ਕਿ ਬੰਦੇ ਦੇ ਸਾਹ ਕਿੰਨੇ ਕੁ ਰਹਿ ਗਏ ਆ। ਉਹ ਮੌਤ ਸਾਡੇ ਸਾਹ ਗਿਣਦੀ ਆ, ਨਿਤ ਗਿਣਦੀ ਆ। ਕਦੇ ਇਹ ਨਾ ਭੁਲਾਇਓ ਮਨ ਵਿੱਚ ਕਿ ਮੌਤ ਨੂੰ ਪਤਾ ਨਹੀਂ ਅਸੀਂ ਕਿੰਨੇ ਸਾਹ ਲੈ ਰਹੇ ਹਾਂ, ਸਾਡੇ ਕਿੰਨੇ ਸਾਹ ਲੈ ਰਹਿ ਗਏ ਨੇ। ਉਹ ਮੌਤ ਇੱਕ ਇੱਕ ਸਾਹ ਗਿਣਦੀ ਆ ਸਾਡੇ ਇੱਕ ਇੱਕ ਸਾਹ ਨੂੰ। ਜਦੋਂ ਸਾਹ ਪੂਰੇ ਹੋ ਜਾਂਦੇ ਆ, ਉਦੋਂ ਫਿਰ ਸਾਡੀ ਆਤਮਾ ਨੂੰ ਕੱਢ ਕੇ ਲੈ ਜਾਂਦੀ।